ਲਓ ਤਿਆਰੀ ਵਾਹਣ ਬਣਾ ਕੇ ਪੱਠਿਆਂ ਵਾਲੇ ਦੀ। ਸਵੇਰੇ ਸਵੇਰੇ ਐਨ ਠੰਡਾ ਮੌਸਮ, ਇੱਧਰ ਸ਼ਾਂਤੀ ਸ਼ਾਂਤੀ। ਆਪਾਂ ਪੱਠਿਆਂ ਦਾ ਵਾਹਣ, ਉਹ ਪਰਲੇ ਕਿਆਰੇ ਸਰੋਂ ਬੀਜਾਂਗੇ, ਇੱਧਰਲੇ ਚ ਵੱਟਾਂ ਪਾ ਕੇ ਪੱਠੇ। ਇੱਥੋਂ ਰੋੜੀ ਜਿਹੀ ਬਣ ਗਈ ਆ। ਉਹ ਸੀਰ ਪੈਣ ਨਾ। ਚਲ ਕੋਈ ਨਹੀਂ, ਉੱਗ ਜਾਣੇ ਪੱਠੇ ਪੁੱਠੇ।
ਆਉਂਦੇ, ਆਉਂਦੇ, ਆਉਂਦੇ।
ਤੇ ਨਿੱਕੇ ਦੇ ਉੱਤੇ ਵੱਟ।
ਮੈਂ ਇੱਥੋਂ ਬਣਾਉਂਦੀ ਨੀ ਹੁੰਦੀ, ਉਹ ਮਸ਼ੀਨ ਲਾਉਂਦੀ ਨੀ ਹੁੰਦੀ, ਵੀਡੀਓ ਬਣ ਵੀ ਜਾਵੇ। ਉਹ ਭਾਵੇਂ ਸੂਰਜ ਨਿਕਾ ਚੜ੍ਹਿਆ ਲਾਲੀ ਦੇ ਨਾਲ ਸੂਰਜ। ਮੱਠੀ ਮੱਠੀ। ਖਾਦ ਪੈ ਗਈ?
ਵੇਖ ਸਕਦੇ ਤੁਸੀਂ। ਪਾਣੀ ਆ ਰਿਹਾ ਵੇ। ਆ ਗਈ ਆਪਣੀ 17-18। ਬਾਕੀ ਆਵਾਜ਼ ਮੇਰੀ ਸਹੀ ਆ ਰਹੀ ਆ। ਤੇ ਆ ਆਪਣਾ ਬਣਿਆ, ਹਲੇ ਪਾਣੀ ਜਾ ਰਿਹਾ ਵਾ, ਤੁਸੀਂ ਵੇਖ ਸਕਦੇ ਜੋ। ਸਵੇਰ ਦਾ ਟਾਈਮ ਆ ਤੇ ਵੇਖੋ ਕਿੱਡੀ ਸੋਹਣੀ ਵੇਖ ਸਵੇਰ ਆ, ਵਧੀਆ ਵਾ। ਤੇ ਆਪਣੇ ਭਰਾ ਕਰ ਦਿਓ ਸ਼ੇਅਰ। ਆ ਬਾਕੀ ਦੋਨੇ ਵੇਖ ਲਓ ਪਾਣੀ ਕਿੱਦਾਂ ਜਾ ਰਿਹਾ। ਤੇ ਮੇਰੇ ਭਰਾ ਵਾ, ਸ਼ੇਅਰ ਜ਼ਰੂਰ ਕਰਿਆ ਕਰੋ ਵੀਰ ਜੀ, ਆਪਣੇ ਭਰਾ ਦੀ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ। ਤੇ ਜੁੜ ਜਾਓ ਵੀਰ ਜੀ ਵੱਧ ਤੋਂ ਵੱਧ।
ਪਾਣੀ, ਪਾਣੀ ਕਿਆ ਪਿਆਰਾ।
ਸੂਰਜ ਚੜ੍ਹਿਆ ਹੈ ਤੇ ਪਾਣੀ। ਗਰਾਸ। ਦੋ ਪੈਕਟ ਗਰਾਸ ਦੇ। ਧਨੀਆ। ਹਾਂ। ਮੂਲੀ ਦਾ ਵੀ। ਹਾਂ।
ਹਾਂਜੀ ਵੀਰ ਜੀ, ਆਹ ਆ ਗਈ ਜੀ ਆਪਣੀ ਮੂਲੀ ਤੇ ਆਹ ਆ ਗਈ ਆਪਣੇ ਵੀਰ ਜੀ ਹਾਲੋਂ ਪਾਉਣੀ ਵਿੱਚ ਹਾਲੋਂ, ਤੇ ਆਹ ਹੈਗਾ ਆਪਣਾ ਤਾਰਾ ਮੀਰਾ ਤੇ ਆਹ ਹੈਗਾ ਤੋਰੀਆ ਤੇ ਆਹ ਵੀ ਆਪਣਾ ਤੋਰੀਆ, ਆਹ ਵੀ ਤੋਰੀਆ ਹੀ ਆ ਤੇ ਆਹ ਵੀ ਜੋ ਆਪਣੇ ਸ਼ਲਗਮ ਤੇ ਆਪਣਾ ਆਹ ਵੀਰ ਜੀ ਹੈਗਾ ਜੋ ਘਾਹ ਜਿਹੜਾ ਯਾਨੀ ਕਿ ਘਾਹ ਕਹਿ ਦਿੰਦੇ ਆ, ਸਿਆਲ ਵਾਲਾ ਘਾਹ ਹੁੰਦਾ ਇਹ।
ਮੱਖਣ ਘਾਹ ਹੈ।
ਮੱਖਣ ਘਾਹ ਕਹਿ ਦਿੰਦੇ ਆ ਜੀ। ਤੇ ਓਕੇ, ਕੇਲਾ ਸਰੋਂ ਕਿੱਥੇ?
ਹੈਂ?
ਕੇਲਾ ਸਰੋਂ।
ਕਿਹੜਾ?
ਕੇਲਾ ਸਰੋਂ।
ਕੇਲਾ ਸਰੋਂ ਤੇ ਲਿਫਾਫੇ 'ਚ ਆ, ਉਹ ਪਿੱਛੇ ਪਈ ਹੈ, ਉਹ ਪਿੱਛੇ। ਹਾਂ।
ਆਹ ਤੇ ਆਹ ਵੀਰ ਜੀ ਸਰੋਂ ਜਿਹੜੀ ਅੱਜ ਕੱਲ੍ਹ ਚੱਲੀ ਆ ਸਾਗ ਵਾਸਤੇ, ਤੁਹਾਨੂੰ ਪਤਾ ਹੀ ਆ, ਸਾਗ ਵਾਸਤੇ ਜਿਹੜਾ ਸਾਗ ਫੁੱਟ ਪੈਂਦਾ ਫਿਰ ਬਾਅਦ 'ਚ ਇਹ ਵੀਰ ਜੀ ਉਹ ਆਹ ਵਾ, ਇਹ ਵੀ ਵਿੱਚ ਪਾਵਾਂਗੇ ਤੇ ਵੱਟਾਂ ਤੇ ਪਾਵਾਂਗੇ, ਠੀਕ ਹੈ ਜੀ। ਤੇ ਆਹ ਵੀ ਜੋ
ਆਪਣਾ ਕਮੀਜ਼ ਤੇ ਰੱਖਾਂ ਕੋਲ।
ਆਹ ਘਰ ਦਾ ਹੀ ਆ ਤੋਰੀਏ ਤੋਂ।
ਨਹੀਂ, ਘਰ ਦਾ ਕੁਛ ਨਹੀਂ ਹੈਗਾ, ਮੈਂ ਰੱਖਦੀ ਆਵੇ ਘਰ ਦੇ।
ਆਹ ਵੀ ਵੀਰ ਜੀ ਸਰੋਂ ਹੀ ਆ, ਤੋਰੀਆ ਹੀ ਆ ਇਹਦੇ ਵਿੱਚ।
ਤੋਰੀਆ ਹੋਣਾ।
ਤੋਰੀਆ ਹੀ ਆ ਵੀ, ਤੋਰੀਆ ਹੀ ਆ। ਤੇ ਆਹ ਹੈਗਾ ਧਨੀਆ।
ਧਨੀਆ ਤੇ ਚਲੋ ਇੱਧਰ ਵਾਵਾਂਗੇ ਨਾ। ਹਾਂ। ਆਪਣੀ ਬਗੀਚੀ 'ਚ।
ਹੁਣ ਸਾਰਿਆਂ ਨੂੰ ਮਿਕਸ ਕਰ ਦਾਂਗੇ। ਤੇ ਬਾਕੀ ਤੁਸੀਂ ਬੰਦ ਕਰ ਦਿਓ।
ਸ਼ਟਾਲੇ ਤੇ ਬੀਜਾ ਛੱਟਾ। ਆਹ ਖੇਲੀਆਂ ਤਾਂ ਚਲੋ ਸੋਹਣੀ ਹੋ ਜਾਂਦੀ।
ਹਾਂਜੀ ਵੀਰ ਜੀ, ਆਪਾਂ ਕਰ ਰਹੇ ਹਾਂ ਖੇਲੀਆਂ 'ਚ ਆਪਾਂ ਲਾਵਾਂਗੇ ਸਰੋਂ ਬੀਜਾਂਗੇ, ਕਿਉਂਕਿ ਅਸੀਂ ਕਿਹਾ ਚੱਲ ਥਾਂ ਮਤਲਬ ਕਰ ਲੈਣਾ, ਮੁੜ ਕੇ ਰਾਹ ਨਹੀਂ ਹੈਗਾ, ਤੇ ਚੱਲ ਖੇਲੀਆਂ ਕੱਢਤੀਆਂ, ਹੁਣ ਇਹਦੇ ਵਿੱਚ ਸਰੋਂ ਕੇਰ ਦਾਂਗੇ ਤੇ ਮੁੜ ਕੇ ਸਰੋਂ ਇਹ ਆਪਾਂ ਸ਼ਟਾਲਾ ਬੀਜ ਲਿਆ ਜੀ ਇੱਧਰ। ਤੇ ਬਾਕੀ ਸ਼ਟਾਲਾ ਬੜਾ ਜੇ 3-4 ਘੰਟੇ ਲੱਗ ਗਏ, 3 ਘੰਟੇ ਬੀਜਣ ਦੇ, ਛੱਟਾਂ ਛੁੱਟਾਂ ਦਿੰਦੇ ਆ, ਕਰਦੇ ਆ, ਹੋਰ ਐਰਾ ਵਗੈਰਾ ਕਰਦੇ ਆ। ਤੇ ਆਪਣੇ ਖੇਲੀਆਂ ਸੂਤਰ ਕਰਨ ਲੱਗੇ, ਹੁਣ ਕਰਾਂਗੇ ਸ਼ਾਮੀਂ, ਹੁਣ ਵਾਹ ਨਹੀਂ ਰਹਿ ਗਈ। ਹੁਣ ਆਹ ਚਲੋ ਸੂਤਰ ਕਰ ਲਾਂਗੇ, ਆਪੇ ਸੈੱਟ ਸੁੱਟ ਕਰ ਲਾਂਗੇ ਤੇ ਇੱਧਰ ਖਾਲੀ ਬਣ ਜੂਗੀ। ਉਹ ਉੱਧਰ ਮੈਂ ਹੁਣ ਕੱਢੀਆਂ, ਚਲੋ ਵੀ ਸੈੱਟ ਕਰ ਲਾਂਗੇ, ਕੋਈ ਗੱਲ ਨਹੀਂ, ਹੋ ਜਾਣੀ ਆਪਾਂ ਹੱਲ ਜਿਹੜੇ ਆਪਾਂ ਸਰੋਂ ਬੀਜਣੀ।
ਇਹਨਾਂ ਮੈਂ ਪੱਠੇ ਪੁੱਠੇ ਬੀਜਣੇ ਆ ਨਾ।
ਨਹੀਂ, ਸਰੋਂ ਕੇਰ ਕੇ ਉੱਤੇ ਤੇ ਹੁਣ ਪਾਣੀ ਲਾ ਦੇਣਾ।
ਆ ਇਹਦੇ ਚ ਕਿਰ ਜਾਣਾ ਨਾ।
ਅੱਛਾ।
ਇਹੋ ਕਰਦੇ ਆਵੇ।
ਠੀਕ ਹੈ।
ਵਧੀਆ ਸਗੋਂ ਸੈੱਟ ਸਗੋਂ।
ਹਾਂ, ਅੱਛਾ, ਬੋਤਲ ਛੇ ਕੱਢ ਕੇ ਪਾ ਲੇ ਤੇ ਕੇਰ ਦੇ ਜਾਵੇ। ਹੈਨਾ? ਹਾਂ।
ਹਾਂ, ਵਧੀਆ ਸਗੋਂ ਏਦਾਂ ਸਗੋਂ। ਆਵੇ ਏਦਾਂ ਕਰਕੇ ਨਾ ਵੇ।
ਹਾਂਜੀ।
ਕੇਰ ਕੇ ਤੇ ਮਿੱਟੀ ਐ ਕਰਦੇ ਉੱਤੇ।
ਹਾਂਜੀ, ਹੋਰ ਜੇ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਲਾਈਕ ਜ਼ਰੂਰ ਕਰਿਆ ਕਰੋ, ਤੁਸੀਂ ਲਾਈਕ ਨਹੀਂ ਕਰਦੇ।
ਲਾਈਕ, ਸ਼ੇਅਰ, ਕਮੈਂਟ।
ਹਾਂ, ਕਮੈਂਟ ਲਾਈਕ ਕਰਨਾ ਭੁੱਲ ਜਾਂਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਚਲੋ, ਸਤਿ ਸ੍ਰੀ ਅਕਾਲ।